ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਇਆ। ਕਾਸਾਪੁਰ ਵਾਲਾ ਜਿੰਦਰ ਦਾ ਕੋਈ ਮਿੱਤਰ ਦੋਸਤ ਸੀਗਾ, ਉਹ ਬਾਹਰ ਚਲਿਆ ਗਿਆ। ਨਾਲੇ ਤਾਂ ਉਹ ਇਹਨੂੰ kartar ਦੇ ਗਿਆ ਮੱਕੀ ਵਾਲਾ, ਨਾਲੇ 4x4 ਵਾਲਾ ਹਿੱਸਾ ਦੇ ਗਿਆ। ਉਹ ਕਰਦੇ ਗੱਲਬਾਤ ਵੀ ਸੌਦਾ ਹੋਇਆ, ਕੀ ਗੱਲਬਾਤ ਹੋਈ ਹੈ ਜਿੰਦਰ ਨਾਲ। ਅੱਜ ਜਿੰਦਰ ਨੇ ਆਪਦੇ ਵਾਲੀ 23 ਮਾਡਲ ਮਸ਼ੀਨ ਚਲਾਤੀ, ਜਿਹੜੀ ਝੋਨੇ ਤੇ ਲਿਆਇਆ ਸੀ ਇਹ 23 ਦੇ, ਉਹ ਚੱਲਦੀ ਆ। ਤੇ ਕਰਦੇ ਆ ਜਿੰਦਰ ਨਾਲ ਗੱਲਬਾਤ, ਆ ਜਾਓ। ਕਿਉਂ ਵੀ ਕੀ ਹਾਲ ਆ ਜਿੰਦਰਾ?
ਵਧੀਆ ਵਧੀਆ ਹਰਦੇਵ, ਠੀਕ ਠਾਕ ਵੀਰੇ?
ਠੀਕ ਹੈ, ਵਧੀਆ। ਚਲਾਤੀ ਮੱਕੀ ਤੇ?
ਹਾਂ, ਚਲਾਤੀ ਵੀਰੇ।
ਇਹ ਕਿਵੇਂ ਲੇਟ ਜਾਂ ਕਿਵੇਂ ਕੀ ਕਰ ਲਿਆ ਤੈਂ ਸੌਦਾ?
ਉਹ ਮੁੰਡਾ ਇੱਕ ਆਪਣਾ ਯਾਰ ਦੋਸਤ ਦੀ ਯਾਰ, ਉਹ ਕੈਨੇਡਾ ਦਾ ਲੱਗਾ ਵੀਜ਼ਾ।
ਹਾਂ, ਠੀਕ ਆ।
ਉਹ ਕਹਿੰਦਾ ਲੈ ਜਾ kartar, ਜੇ ਚਲਾਉਣਾ ਜਿੰਦਰ ਚਲਾ ਲਾ।
ਹਾਂ,
ਮੈਂ ਯਾਰ ਫਿਰ ਜੇ ਮੀਂਹ ਮੂੰਹ ਪੈ ਗਏ, ਉਹ ਕਹਿੰਦਾ 4x4 ਵੀ ਪਿਆ, ਲੈ ਜਾ ਚੱਕ ਕੇ।
ਅੱਛਾ, ਉਹ ਵੀ ਲੈ ਜਾ।
ਹਾਂ, ਉਹ ਕਹਿੰਦਾ ਜਿਹੜਾ ਕੁਛ ਦੇਣਾ ਦੇ ਦੀ, ਨਹੀਂ ਚਲਾ ਲਾ ਯਾਰ, ਕੋਈ ਗੱਲ ਨਹੀਂ।
ਅੱਛਾ, ਉਹਦਾ ਵੀ kartar ਤੇ ਹੀ ਚੱਲਦਾ ਸੀ।
ਉਹ ਵੀ kartar ਤੀ ਉਹਦੇ ਮਸ਼ੀਨ ਆਪਣੀ ਦਵਾਈ ਵੀ ਉਹਨੂੰ kartar ਆ।
ਠੀਕ ਆ। ਇਹ ਆਪਣੀ 23 ਮਾਡਲ ਆ ਜਿਹੜੀ
ਇਹ ਹਾਂ, ਉਹ ਤਾਂ 23 ਮਾਡਲ ਆ ਇਹ, ਮਾਰ ਕੇ ਬਾਈ ਦੇ ਨੇ।
ਜੋੜਾ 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 ਲਿਆਂਦਾ ਸੀ।
ਹਾਂ, ਜੋੜਾ ਜਿਹੜਾ ਲੈਂਦੇ। ਹਾਂ ਹਾਂ,
ਠੀਕ ਆ। ਫਿਰ ਸੌਦਾ ਕਰਿਆ ਉਹਦੇ ਨਾਲ ਕਿੰਨੇ ਚ?
ਨਾ ਨਾ, ਕੋਈ ਸੌਦਾ ਨਹੀਂ ਕਰਿਆ। ਉਹ ਤਾਂ ਕਹਿੰਦਾ ਜੇ ਕੁਛ ਬਚ ਗਿਆ ਯਾਰ ਤੇ ਮੈਨੂੰ ਦੇਣਾ ਦੇ ਦੀ, ਨਹੀਂ ਵੀ ਦੇਵੇਂਗਾ ਤਾਂ ਵੀ ਕੋਈ ਚੱਕਰ ਨਹੀਂ, ਮੇਰਾ ਖੜਾ ਦੀ ਬਸ।
ਹਾਂ, ਨਹੀਂ ਮੇਰਾ ਮੈਨੂੰ ਖੜਾ ਦੀ।
ਆਪਾਂ 4x4 ਲਿਆ ਕੇ ਨਾਲ ਫਿੱਟ ਕਰ ਲਿਆ, ਜੇ ਮੀਂਹ ਮੂੰਹ ਪੈ ਗਏ ਤਾਂ ਚਲਾ ਲਾਂਗੇ, ਨਹੀਂ ਬਸ ਫਿਰ ਇੱਕਣ ਚੱਲਦੇ ਆ ਮਗਰ।
ਅੱਛਾ, ਠੀਕ ਆ, ਠੀਕ ਆ। ਨਹੀਂ ਚਲੋ ਵਧੀਆ।
ਉਹ ਫਿਰ ਮੈਂ ਕਿਹਾ ਚੱਲ ਵਿਹਲੇ ਕੀ ਕਰਾਂਗੇ ਯਾਰ, ਚੱਲ। ਉਹ ਮੁੰਡਾ ਇੱਕ ਡਰਾਈਵਰ ਸੀਗਾ ਆਪਣਾ ਮਿੱਤਰ, ਉਹ ਕਹਿੰਦਾ ਯਾਰ ਮੈਂ ਚਲਾ ਦੂੰਗਾ।
ਹਾਂ, ਠੀਕ ਆ।
ਮੈਂ ਕਿਹਾ ਚੱਲ ਚਲਾ ਲੈਂਦੇ ਫਿਰ।
ਤੇ ਫਿਰ ਇੱਥੇ ਏਰੀਆ ਕਿਹਨੇ ਦਿੱਤਾ ਤੈਨੂੰ?
ਇੱਥੇ ਪਹਿਲਾਂ ਆਪਾਂ ਇੱਥੇ ਮੁੰਡਾ ਸੰਨੀ ਸੀ ਸੰਦੌੜ ਦਾ, ਉਹ ਵੜਦਾ ਰਿਹਾ ਏਰੀਏ 'ਚ।
ਹਾਂ, ਮੱਕੀ।
ਹਾਂ, ਫਿਰ ਉਹਦੇ ਨਾਲ ਪਹਿਲਾਂ ਆ ਕੇ ਮੈਂ ਜਾਣ ਪਹਿਚਾਣ ਕਰਕੇ ਗਿਆ ਗਾਹਕਾਂ ਕੋਲੇ।
ਠੀਕ ਆ,
ਉਹ 100 ਕੁ ਕਿੱਲਾ ਤਾਂ ਮੰਨਾ ਹੈਗੇ ਹੀ, ਹਾਮੀ ਭਰੀ ਆ ਬੰਦਿਆਂ ਨੇ।
ਵੀ ਦੇ ਦਾਂਗੇ।
ਹਾਂ, ਚਲੋ 100 ਚੋਂ 10-20 ਕਿੱਲੇ ਨਿਕਲ ਵੀ ਜਾਣਗੇ ਵਿੱਚੋਂ, ਵੱਧ ਵੀ ਸਕਦੇ ਨੇ।
ਠੀਕ ਆ। 200 ਕਿੱਲਾ ਵੀ ਖਬਰ ਕੰਮ ਖੜੀ, ਮੱਕੀ ਖੜੀ ਬਹੁਤ ਆ।
ਹਾਂ, ਇਹ ਤਾਂ ਅਜੇ ਸਾਰੀ ਖੜੀ ਆ ਮੱਕੀ ਦਾ, ਸਾਰੀ ਖੜੀ ਆ, ਇਹ ਤਾਂ ਸ਼ੁਰੂਆਤ ਹੋਇਆ ਕੰਮ ਵੀਰੇ।
ਆਹ ਦੇਖ ਮੱਕੀ ਦੀ ਸ਼ੁਰੂਆਤ, ਮੱਕੀ ਮੱਕੀ ਹੈਗੀ।
ਹਾਂ, ਇਹ ਸਰਾਭੇ ਏਰੀਏ 'ਚ ਲੱਗਦੀ ਬਾਹਲੀ ਜ਼ਿਆਦਾ ਨਾ ਮੱਕੀ, ਸਰਾਭੇ ਏਰੀਏ 'ਚ ਜਾਂ ਸ਼ਾਹਕੋਟ ਏਰੀਏ 'ਚ।
ਤੇ ਅੱਛਾ, ਮੱਕੀ ਇੱਥੇ ਜ਼ਿਆਦਾ ਲੱਗਦੀ ਆ।
ਚਲੋ ਸ਼ਾਹਕੋਟ ਵੀ ਕਹਿੰਦੇ ਸੀ ਬੰਦੇ ਮੈਨੂੰ, ਉੱਥੇ ਫਿਰ ਮੈਂ ਚੱਲ ਦੂਰ ਆ, ਇੱਥੇ ਨੇੜੇ ਦਾ ਨੇੜੇ ਆ।
ਹਾਂ, ਉੱਥੇ ਨਿੰਦਰ ਕੋਲੇ ਭੇਜ ਦਿੰਦੇ ਤੈਨੂੰ।
ਤਾਂ ਇਹਦਾ ਉਹ ਮੁੰਡਾ ਜਿਹਤੋਂ ਆਪਾਂ kartar ਲਿਆ, ਉਹ ਵੀ ਕਹਿੰਦਾ ਸੀ, ਕਹਿੰਦਾ ਮੇਰੇ ਪਿੰਡ ਚਲਾਉਣੀ, ਮੇਰੇ ਪਿੰਡ ਚਲਾ ਦੇ।
ਅੱਛਾ,
ਫਿਰ ਮੈਂ ਕਿਹਾ ਚੱਲ ਇੱਥੇ ਉਹ ਮੁੰਡਾ ਸਨੀ ਕਹਿੰਦਾ ਚੱਲ 100-150 ਕਿੱਲਾ ਇੱਥੇ ਹੀ ਕਰਾ ਦੂੰ ਤੇਰਾ।
ਰੇਟ ਰੂਟ ਕੀ ਚੱਲਦਾ?
ਰੇਟ ਜਿਹੜੇ ਮਸ਼ੀਨ ਵਾਲੇ ਦੂਜੇ ਪਹਿਲਾਂ ਚੱਲਦੇ ਨੇ, ਉਹ 4500 ਦੇ ਆਸ-ਪਾਸ ਦੱਸਦੇ ਨੇ, 4500 ਲੈਣੇ ਵੀਰੇ ਅਸੀਂ।
ਠੀਕ ਆ। ਨਹੀਂ ਇਹ ਮੰਨ ਕੇ ਚੱਲ ਪ੍ਰੀਤ ਵਾਲਿਆਂ ਦਾ kartar ਬੈਸਟ ਹੈਗਾ।
ਆਪਾਂ ਤਾਂ ਚੱਲਣ ਤੋਂ ਵੀਰੇ ਹੁਣ ਸਾਰੀਆਂ ਫੈਕਟਰੀਆਂ ਦੇ ਕਹਿੰਦੇ ਨੇ ਵੀ ਸਾਡਾ ਵਧੀਆ, ਸਾਡਾ ਵਧੀਆ, ਪਰ ਆਪਾਂ ਚਲਾਇਆ ਕੋਈ ਦਿੱਕਤ ਤਾਂ ਆਈ ਨਹੀਂ।
ਠੀਕ ਆ।
ਗ੍ਰੇਸ ਹੀ ਕਰਿਆ ਇਹਨੂੰ, ਹੋਰ ਕੁਝ ਨਹੀਂ ਕਰਿਆ।
ਨਹੀਂ ਫਿਰ 4 ਬਾਈ ਠੀਕ ਆ, ਬਸ ਇੱਕ ਦੂਜਾ ਸੀਜ਼ਨ ਹੀ ਆ।
ਬਾਕੀ ਇੱਕ ਸੀਜ਼ਨ ਹੀ ਲੱਗਿਆ ਇਹ ਤਾਂ kartar ਦਾ ਨਾ, ਦੂਜਾ ਸੀਜ਼ਨ ਨਹੀਂ ਲਾ ਰਿਹਾ। ਹਾਂ, ਇੱਕ ਸੀਜ਼ਨ, ਹਾਂ ਦੂਜਾ ਆਪਾਂ ਲਾ ਰਹੇ ਹਾਂ ਵੀਰੇ।
ਹਾਂ, ਉਹ ਤਾਂ ਦੂਜਾ ਤਾਂ ਤੂੰ ਲਾ ਰਿਹਾ। ਅੱਛਾ, 4x4 ਦਾ ਫਿਰ ਕੱਲੀ ਉਹ ਸੈਂਟਰ ਪਿੰਨ ਕੱਢ ਕੇ ਹਿੱਸਾ ਲੱਗ ਗਿਆ ਉਹ, ਹੋਰ ਤਾਂ ਕੋਈ ਕਰਨ ਦੀ।
ਹਾਂ ਹਾਂ ਬਸ, ਹਾਂ ਹਾਂ ਹਾਂ, ਸਾਰਾ ਉਧਰ ਪਹਿਲਾਂ ਗੇਅਰ ਤੇ ਗੁੱਲਾ ਤਾਂ ਕੱਢ ਕੇ ਦਿੰਦੇ ਨੇ, kartar ਤਾਂ ਕੱਢ ਕੇ ਦਿੰਦੇ ਨੇ ਸਾਰੇ।
ਠੀਕ ਆ,
ਜਿੰਨੀਆਂ ਵੀ ਕੰਬਾਈਨਾਂ ਜਾਂਦੀਆਂ ਨੇ ਇਹਦੇ ਨਹੀਂ, ਸਭ ਦੇ ਹੀ ਗੁੱਲਾ ਕੱਢ ਕੇ ਦਿੰਦੇ ਨੇ ਵੀਰੇ ਉਹਦਾ ਬਾਹਰ।
ਠੀਕ ਆ।
ਉਹ ਬਸ ਆਪਾਂ ਕ੍ਰਾਸ ਚੱਕ ਕੇ ਲਿਆ ਕੇ ਸਾਰਾ ਐਕਸਲ ਫਿੱਟ ਕਰਤਾ ਗੇਅਰ।
ਇਹ ਕੀ ਕਹਿੰਦੇ ਨੇ, ਕਿੰਨੇ ਕਿੱਲੇ ਵੱਢ ਦਿੰਦੀ ਆ ਜਿੰਦਰਾ ਦਿਹਾੜੀ ਦੇ?
ਇਹ ਅਜੇ ਤਾਂ ਆਪਾਂ ਤਾਂ 12 13 ਕੁ ਵੱਢਦੇ ਆ, ਊਂ ਤਾਂ 16 17 ਹੀ ਵੱਢ ਦਿੰਦੀ ਆ ਇੱਕ ਸਮੇਂ ਜੇ ਚੱਲਦੇ ਆ।
ਠੀਕ ਆ। ਦਿਨੇ ਦਿਨੇ ਚੱਲਦੀ ਆ ਕਿ ਰਾਤ ਨੂੰ ਵੀ ਚੱਲੀ ਜਾਂਦੀ ਆ?
10 ਕੁ ਵਜੇ ਤੱਕ ਚਲਾਈ ਜਾਂਦੇ ਆ।
10 ਕੁ ਵਜੇ ਤੱਕ।
ਸਵੇਰੇ 7-8 ਵਜੇ ਤੋਰ ਦਿੰਦੇ ਆ। ਇਹ ਟੁੱਟਮਾ ਜਾਣਾ ਪੈਂਦਾ ਨਾ, ਕਦੇ ਉੱਧਰ ਕਦੇ ਉੱਧਰ। ਇੱਕ ਥਾਂ ਚੱਲੇ ਫਿਰ ਤਾਂ 17 18 ਕਿੱਲੇ ਵੱਢ ਦੂ।
ਆਹ ਕਦੇ ਚਾ ਨਹੀਂ ਐ ਆ, ਜਿਵੇਂ ਹੁਣ ਆਹ ਤਾਂ ਨਾਲੋਂ ਨਾਲ ਹੀ ਆ ਬਈ, ਪਰ ਮੱਕੀ।
ਇਹ ਵਿੱਚ ਨਰਮ ਆ ਵੀਰੇ, ਵਿੱਚ ਨਰਮ ਆ।
ਅੱਛਾ, ਨਰਮ ਆ।
ਹੁਣੇ ਬਾਈਆਂ 4 ਕਿੱਲੇ ਵੱਢਣ ਆਏ ਆਪਾਂ, ਪਹਿਲਾਂ 7 ਕਿੱਲੇ ਵੱਢ ਕੇ ਆਏ ਆਪਾਂ ਨਾ, ਉਹ ਹੋਰ ਕਿਤੇ ਦੇ ਦਿੱਤੀ।
ਠੀਕ। ਹਾਂ, ਇਹਨਾਂ ਦੇ। ਅੱਛਾ,
ਫਿਰ ਮੈਨੂੰ ਪੌਣਾ ਘੰਟਾ ਲੱਗਿਆ ਰਸਤੇ ਜਾਣ ਨੂੰ, 3-4 ਕਿਲੋਮੀਟਰ ਤੋਂ ਆਏ ਆ।
ਠੀਕ ਆ, ਠੀਕ ਆ।
ਮਸ਼ੀਨ ਡਰਾਈਵਰ ਦੋਨੇ ਹੀ ਰੱਖ ਲਏ ਹੈ।
ਡਰਾਈਵਰ ਉਹਦੇ ਵਾਲੀ, ਉਹਦੇ ਵਾਲੀ ਨੇ ਇੱਕ।
ਹਾਂ, ਉਹਦੇ ਉਹ ਇੱਕ ਮੁੰਡਾ ਉਹਦਾ ਹੀ ਆ, ਇੱਕ ਆਪਣੇ ਪਿੰਡੋਂ ਹੀ ਆ ਮੁੰਡਾ।
ਠੀਕ ਆ। ਅੱਛਾ,
ਹਾਂ, ਇਹਨਾਂ ਨੂੰ ਮਾਜਾ ਜੇ ਜੀ ਤਨਖਾਹ ਦੂਜੇ ਮਸ਼ੀਨ ਵਾਲੇ ਦਿੰਦੇ ਨੇ, ਉਹ ਜਿਹੀ ਮੇਰੇ ਤੋਂ ਲੈ ਰਹੇ ਹੋ।
ਆ ਠੀਕ ਆ।
ਇਹਨਾਂ ਨਾਲ ਵੀ ਨਹੀਂ ਗੱਲ ਗੁੱਲ ਖੋਲੀ ਕੋਈ ਨਾ।
ਐ ਮੱਕੀ ਦਾ ਗੱਲ ਕਈ ਕਈ ਉਹ ਜਿਵੇਂ ਕੱਟ ਦੇ ਥੱਲੇ ਆ ਗਿਆ, ਉਹ ਮੱਕੀ ਬੁੜਕਦੀ ਵੀ ਆ।
ਉਹ ਟੇਢਾ ਜਦੋਂ ਆਹ ਮੋੜ ਲਾ ਕੇ ਗਿਆ ਨਾ, ਉਦੋਂ ਡਾਲ ਮਿੱਧੇ ਜਾਂਦੇ ਨੇ, ਉਹ ਰਹਿ ਜਾਂਦਾ ਕੋਈ ਨਾ ਕੋਈ ਡਾਂਡਾ।
ਹਾਂ,
ਜਦੋਂ ਤੋਰਿਆਂ 'ਚ ਚੱਲ ਵੀ ਫੇਰ ਨਹੀਂ ਕੋਈ ਥੱਲੇ ਡਿੱਗਦੀ।
ਅੱਛਾ, ਫੇਰ ਨਹੀਂ ਵੇਖਦਾ।
ਨਾ ਨਾ ਨਾ, ਇਹ ਤਾਂ ਖੂੰਜਿਆਂ ਦਾ ਜਦੋਂ ਅੱਗੇ ਨੂੰ ਦੱਲੇ ਮੱਲੇ ਲਾਉਣੇ ਆਪਾਂ, ਇਹ ਜੇ ਕਿਤੇ ਦੱਲੇ ਮੱਲੇ ਜ਼ਿਮੀਂਦਾਰੀ 16 ਜਾਂ 18 ਸਿਆੜ ਕੱਢ ਦਿਆ ਕਰੇ, ਹਾਂ, ਫਿਰ 4 ਗੇੜੇ ਮਸ਼ੀਨ ਦੇ ਲਾਗੇ ਪੂਰੇ, ਫਿਰ ਮਸ਼ੀਨਾਂ ਸਿੱਧੀ ਹੋ ਗਏ, ਜਮੇ ਨਾ ਨੁਕਸਾਨ ਹੋਵੇ ਜ਼ਿਮੀਂਦਾਰ ਦਾ।
ਹਾਂ, 18 ਸਿਆੜ।
ਇਹ ਹੁਣ 2-3 ਗੇੜੇ ਮਸਾ ਲਾਉਂਦਾ ਅਗਲਾ ਦੱਲੇ ਮੱਲੇ ਦੇ।
ਠੀਕ ਆ। ਵਾ ਉਹਦਾ ਸੈਂਟਰ ਪੈਨ ਠੋਕ ਕੇ ਬਸ ਪੈ ਗਿਆ।
ਬਸ ਬਸ ਬਸ,
ਠੀਕ ਆ।
ਉਹ ਥੱਲੇ ਵਾਲੀ ਸਾਈਡ ਜੇ ਲੋੜ ਪਈ ਪਾ ਦਿਆਂਗੇ, ਬਸ ਘਰੇ ਪਈ ਆ, ਲਿਆ ਕੇ ਰੱਖ ਲਈ।
ਅੱਛਾ, ਉਹ ਹਜੇ 4x4 ਚਲਾਇਆ ਨਹੀਂ।
ਨਾ ਨਾ, ਚਲਾਇਆ ਨਹੀਂ।
ਠੀਕ ਆ,
ਉਹ ਤਾਂ ਮੀਹਾ ਕਰਕੇ ਤਾਂ ਲਾ ਲਿਓ ਬਾਈ, ਕਹਿੰਦਾ ਲੈ ਜਾ ਯਾਰ, ਜਾ ਕੇ ਹੁਣੀ ਫਿੱਟ ਕਰਕੇ ਰੱਖ ਲਾ, ਜੇ ਲੋੜ ਪਈ ਤਾਂ ਲਾ ਲਈ, ਕਹਿੰਦਾ ਨਹੀਂ ਨਾ ਸਹੀ।
ਠੀਕ ਆ। ਜੇ ਮੂੰਗੀ ਤੇ ਚਲਾਉਣੀ ਹੁੰਦੀ ਫਿਰ SMS ਵੀ ਹੈਗਾ ਸੀਗਾ।
ਫਿਰ SOS ਵੀ ਹੈਗਾ ਸੀ। ਹਾਂ ਹਾਂ ਹਾਂ, ਮੂੰਗੀ ਦੀ ਆਪਣੀ ਹੈਗੀ ਇੱਕ ਚਲਾਈ ਹੋਈ ਪੁਰਾਣੀ ਮਸ਼ੀਨ ਵਿਸਾਲ, ਉਹ 18 ਮਾਡਲ ਜਿਹੜੀ ਵਿਸਾਲ ਆਪਣੇ ਕੋਲੇ, ਉਹ ਮੂੰਗੀ ਤੇ ਚਲਾਤੀ।
ਠੀਕ ਆ। ਬਾਕੀ ਠੀਕ ਆ। ਹਾਂ ਹਾਂ। ਅੱਛਾ, ਉਹ ਮੂੰਗੀ ਤੇ ਚਲਾਤੀ।
ਹਾਂ,
ਚੱਲ ਵਧੀਆ, ਚੱਲ ਕੁਛ ਤਾਂ ਕੁਛ ਵੱਟੂਗੀ।
ਮੈਂ ਕਿਹਾ ਚੱਲ ਕਦੀ ਕੀ ਕਰਦੇ ਮਸ਼ੀਨ, ਚੱਲ ਕੁਛ ਨਾ ਕੁਛ ਚਲਾ ਹੀ ਲੈਂਦਾ। ਉਹ ਬਾਈ ਨਹੀਂ ਹਟਿਆ, ਕਹਿੰਦਾ ਯਾਰ ਚਲਾ ਲਾ ਤੂੰ ਵੀਰੇ ਯਾਰ।
ਤੇ
ਫਿਰ ਮੈਂ ਉਹ ਸਨੀ ਮੁੰਡਾ ਪਹਿਲਾਂ ਵੜਦਾ ਰਿਹਾ ਇੱਥੇ, ਦੂਜੀ ਸਿੱਧੀ ਰੀਲ ਵਾਲਾ ਕੱਟਦੀ ਉਹਦੇ ਕੋਲੇ।
ਠੀਕ ਆ,
ਫਿਰ ਉਹਨੂੰ ਮੈਂ ਕਿਹਾ ਯਾਰ ਤੂੰ ਉਹ ਵੀ ਰੀਸ ਜਾਂਦਾ ਰਿਹਾ, ਕਹਿੰਦਾ ਚੱਲ ਵਗ ਚੱਲਦਾ ਤੈਨੂੰ। ਪਹਿਲਾਂ 2 ਦਿਨ ਅਸੀਂ 10 ਗਾਹਕਾਂ ਕੋਲੇ ਆ ਕੇ ਗਏ ਆ।
ਠੀਕ ਆ। ਆਏ ਲੋਕਾਂ ਦੀ ਘਾਟ ਆ ਗਈ, ਜਦੋਂ ਟਰਾਲੀ ਕਿੱਥੇ ਖੜੀ, ਆਪ ਕਿੱਥੇ ਫਿਰਦਾਗਾ, ਆਪ ਹੁਣ ਭੱਜਿਆਗਾ।
ਦੇਖ ਲਾ ਟਰਾਲੀ ਕਿੱਥੇ ਖੜੀ ਆ,
ਦੱਸ, ਜੇ ਪਹਿਲਾਂ ਹੀ ਉਹ ਕਰ ਲਓ ਕਿ ਨਹੀਂ।
ਹੋਰ ਵੀ ਆਹ ਲੈ ਜਾਓ ਟਰਾਲੀ, ਉਹ ਉੱਧਰ ਖੜੀ ਰਹਿਣ ਦੋ।
ਇਹ ਮੱਕੀ ਜਿਹਦਾ ਜਿੰਦਰ ਇੱਕ ਗੱਲ ਹੈਗੀ ਆ ਚਾਹੇ।
ਅਜੇ ਮੱਕੀ ਵੀ ਖੜਦੀ ਵੀਰੇ ਇਹਨਾਂ ਦੀ, 3-4 ਦਿਨ ਮੱਕੀ ਖੜਦੀ, ਕਾਹਲ ਕਰੀ ਜਾਂਦੇ ਨੇ, ਰਸਤਾ ਬੰਦ ਹੋ ਜਾਣਾ, ਐ ਹੋ ਜਾਣਾ।
ਅੱਛਾ, ਹਾਂ,
ਔਰ ਹਰੇਕ ਨੂੰ ਲਾਲਚ ਹੁੰਦਾ, ਪਈਆਂ ਤੇ ਤਾਂ ਆਉਂਦੀ ਨਹੀਂ ਫਿਰ ਮਸ਼ੀਨ, ਹੈ ਕਿ ਨਹੀਂ, ਚੌਲ ਲੱਗ ਜਾਂਦੇ ਨੇ।
ਨਹੀਂ ਆਉਂਦੀ। ਹੁਣ ਜਿਵੇਂ ਉਹ ਖੜੀ ਆ ਮੱਕੀ ਵੱਢਣ ਵਾਲੀ, ਉਹ ਫਿਰ ਅਗਲਾ ਆਏ ਨੇ ਕੱਦੂ ਕਰਤਾ ਮੂਹਰੇ।
ਹਾਂ, ਇਹਨੇ ਕਦੋਂ ਕਰਦਾ, ਉਹੀ ਗੱਲ ਆ ਵੀ ਰਸਤੇ ਰੁਸਤੇ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ ਜ਼ਿਮੀਂਦਾਰ ਨੂੰ।
ਫਿਰ 4x4 ਹੀ ਧੱਕੂ ਕੱਦੂ ਵਿੱਚ ਦੀ ਤਾਂ।
ਹਾਂ, ਕਦ ਉਹਦਾ ਪਿਛਲੇ ਸਾਲ ਵੀਰੇ, ਪਿਛਲੇ ਸਾਲ ਮੀਂਹ ਪੈ ਗਏ ਜ਼ਿਆਦੇ, ਲੋਕਾਂ ਨੇ ਕਿਵੇਂ ਹਰ ਇੱਕ ਨੇ 4x4 ਲਵਾ ਲਿਆ ਵੀਰੇ ਪਹਿਲਾਂ ਹੀ।
ਹਾਂ, ਠੀਕ ਆ।
ਪਿਛਲੀ ਵਾਰੀ ਰੇਟ ਬਹੁਤ ਲੈ ਗਏ ਜ਼ਿਮੀਂਦਾਰ ਤੋਂ ਲੋਕ, ਜਿਵੇਂ ਹੁਣ ਖਡੂਰ ਸਾਹਿਬ ਏਰੀਏ 'ਚ ਆਪਾਂ ਮਸ਼ੀਨ ਲੈ ਕੇ ਜਾਂਦੇ ਹਾਂ, ਪਿਛਲੀ ਵਾਰੀ ਉਹ ਮੁੰਡੇ ਦੱਸਦੇ ਸੀ ਆਪਣੇ ਮਿੱਤਰ, ਆਪਾਂ ਤਾਂ ਚਲਾਇਆ ਨਹੀਂ ਪਿਛਲੀ ਵਾਰੀ, ਉਹ ਕਹਿੰਦੇ ਯਾਰ ਸਾਡੇ ਤੋਂ 13-13 ਹਜ਼ਾਰ ਰੁਪਇਆ ਵੀ ਕਿੱਲੇ ਦਾ ਲੈ ਗਏ।
ਹਾਂ, ਦੱਸਿਆ ਬੰਦੇ ਨੇ, ਕਹਿੰਦਾ ਵੀ 13 15 15 ਹਜ਼ਾਰ ਰੁਪਏ ਲਿਆਗਾ ਵੀ।
ਹਾਂ ਹਾਂ ਹਾਂ, ਇਸ ਬਾਰੇ ਸਾਰਿਆਂ ਨੇ ਲਵਾ ਲਿਆ ਕਿਉਂਕਿ ਪਿਛਲੀ ਵਾਰੀ ਘੱਟ ਮਸ਼ੀਨਾਂ ਦੇ ਦੀ 4x4, ਐ ਹਰ ਇੱਕ ਨੇ ਲਵਾ ਲਿਆ, ਜਿਹਨੇ ਕੱਟ ਲਿਆ ਉਹਦਾ 4x4 ਤਾਂ ਹੈਗਾ ਹੀ ਹੈਗਾ ਉਹਦੇ ਕੋਲੇ।
ਠੀਕ ਆ। ਆ ਜਿਵੇਂ ਹੁਣ ਤੂੰ ਮੰਨ ਕੇ ਚੱਲ ਉਹਦਾ ਸਮਾਨ ਚੱਕ ਕੇ ਸਾਰਾ ਹੀ ਫਿੱਟ ਕਰ ਲਿਆ, ਗੱਡੀ 'ਚ ਧਰ ਲਏ।
ਹਾਂ, ਸਾਰਾ ਗੱਡੀ ਧਰ ਲਿਆ ਇਹਦੀ।
ਤੇ ਇਹਦੇ ਨਾਲ ਟਰਾਲਾ ਜਾਂ ਫਿਰ ਨਾਲ ਹੀ ਹੋਊਗਾ?
ਹਾਂ ਹਾਂ, ਟਰਾਲੇ ਤਾਂ ਹੈਗੇ ਨਾਲ, ਗੱਡੀ ਮਗਰ ਪਾ ਕੇ ਲਿਆਂਦਾ।
ਠੀਕ, ਅੱਛਾ, ਗੱਡੀ ਮਗਰ ਪਾ ਕੇ ਲਿਆਓਗੇ।
ਹਾਂ ਹਾਂ,
ਠੀਕ ਆ। ਕੋਈ ਦਿੱਕਤ ਤਾਂ ਨਹੀਂ ਆਈ ਚਲਾਉਣ ਦੀ?
ਨਾ ਨਾ, ਉਹਨੇ ਵੀਰੇ ਯਾਰ ਆਪਾਂ ਨੂੰ ਦੱਸਤਾ, ਕਹਿੰਦਾ ਮੇਰਾ 100 ਕਿੱਲਾ ਵੱਢਿਆ ਹੋਇਆ ਵੱਧ ਤੋਂ ਵੱਧ, ਕਹਿੰਦਾ ਗਰੀਸ ਕਰਕੇ ਚਲਾ ਦੇ ਬਲੇਡਾਂ ਨੂੰ ਤਾਂ ਕਹਿੰਦਾ ਪਤਾ ਵੀ ਨਹੀਂ, ਕਹਿੰਦਾ ਕੋਈ ਥੋੜਾ ਜਿਹਾ ਟਾਂਡਾ ਕਰ ਗਿਆ ਨਾ, ਉਹ ਤਾਂ ਰਹਿ ਗਿਆ ਟਾਂਡਾ।
ਠੀਕ ਆ। ਆਹ ਦੇ ਉਹ ਹੁਣ ਡਰਾਈਵਰ ਟਾਂਡਾ ਛੱਡ ਗਿਆ। ਹਾਂ
ਉਹ ਪਹਿਲਾਂ ਤਾਰਾਂ ਦੋਨੇ ਅੰਦਰ ਨੂੰ ਵੱਟ ਲਈ ਮਸ਼ੀਨ।
ਜਿੰਦਰਾ, ਚੱਲ ਜੇ ਹੁਣ ਮੰਨ ਲਾ
ਬਿਲਕੁਲ।
ਜੇ ਲੱਖ ਦਾ ਤੇਲ ਖਾ ਗਈ, 3.5 ਲੱਖ ਦਾ ਬਚਾਊਗੀ।
ਆਹ ਚੱਲ 50,000 ਡਰਾਈਵਰ ਲੈ ਜਾਣਗੇ, ਵਿੱਚੋਂ ਕੁਛ ਨਾ ਕੁਛ ਤਾਂ ਬਚੂਗਾ ਹੀ ਵੀਰੇ ਯਾਰ।
ਹਾਂ ਚਲੋ
ਠੀਕ ਹੈ, ਬਾਕੀ ਉਹਨੂੰ ਦੇ ਦਿਆਂਗੇ ਕੁਛ ਨਾ ਕੁਛ, ਅੱਧ ਨਹੀਂ ਦੇਵਾਂਗੇ, ਕੁਛ ਘੱਟ ਦੇ ਦਿਆਂਗੇ ਹੋਰ, ਹੈ ਕਿ ਨਹੀਂ?
ਘੱਟ ਦੇ ਦਾਂਗੇ। ਹਾਂ
ਉਹਨੇ ਤਾਂ ਵਿਚਾਰੇ ਨੇ ਕਹਿਤਾ, ਕਹਿੰਦਾ ਚਾਹੇ ਦੇ ਦੇਣਾ ਕੁਛ ਦੇ ਦੀ, ਨਹੀਂ ਦੇਣਾ ਨਾ ਵੀ ਦੇ, ਕੋਈ ਗੱਲ ਨਹੀਂ ਯਾਰ।
ਠੀਕ ਆ।
ਵੀ ਇੱਥੇ ਵੀ ਖੜਾ ਹੀ ਅੰਦਰ।
ਆਹੋ ਖੜੀ ਹੈਗੀ, kartar ਖੜਾ ਹੀ ਸੀਗਾ,
ਹਾਂ, ਆਪਣਾ ਡਰਾਈਵਰਾਂ ਨੂੰ ਇਹੀ ਕਿਹਾ ਵੀ ਵੀਰ ਬਣ ਕੇ ਲੱਗਣ ਵੱਜਣ ਤੋਂ ਬਸ ਮੋੜ ਮੋੜ ਜਦੋਂ ਰਾਹ ਰੂਹ ਤੇ ਜਾਂਦਾ
ਤਾਂ ਉਹਦੇ ਨਾਲੋਂ ਘੱਟ ਹੈ।
ਉਹਦੇ ਨਾਲੋਂ ਘੱਟ ਆ।
ਇਹ ਕਿਆ ਫੁੱਟ ਹੁੰਦਾ
ਇਹ 11 ਹੀ ਨੇ ਨਾ।
ਇਹਦਾ? ਮੈਂ ਕਹਿਣਾ ਉਹਦਾ ਪੌੜੀ ਜਿੰਨਾ ਥਾਂ ਹੀ ਲੈ ਕੇ ਜਾਂਦਾ ਇੱਧਰੋਂ।
ਹਾਂ ਹਾਂ, ਬਸ ਥੋੜਾ ਜਿਹਾ ਬਾਹਰ ਜਾਂਦਾ ਬਸ, 10 ਕੁ ਫੁੱਟ ਦੇ ਆਸ-ਪਾਸ ਹੋਊ ਮੇਰੇ ਹਿਸਾਬ ਨਾਲ।
ਹਾਂ ਚੱਲ ਵਧੀਆ ਭਰਾ, ਤੇਰਾ ਕੰਮ ਚੱਲ ਪਿਆ।
ਹੋਰ ਚੱਲ ਮੈਂ ਕਿਹਾ ਚੱਲ ਵਿਹਲੇ ਕੀ ਕਰਦੇ ਆ ਜੀਰੀ।
ਵਿਹਲੇ ਜੇ ਕਿਸੇ ਨੇ ਮੱਕੀ ਬਣਾਉਣੀ ਹੋਈ, ਨੰਬਰ ਕਿੰਨਾ ਤੇਰਾ ਕੰਟੈਕਟ ਨੰਬਰ?
98143 69515।
ਹਾਂਜੀ, 75 ਬੰਦ। ਠੀਕ ਆ,
ਉਹ ਤਾਂ ਮਿੱਤਰ ਬੇਲੀ ਕੋਲੇ ਆਪਣੀਆਂ ਮਸ਼ੀਨਾਂ ਦਵਾਈਆਂ ਵੀ, ਉਹ ਵੀ ਕਹਿੰਦੇ ਨੇ, ਕਹਿੰਦੇ ਕੋਈ ਗੱਲ ਨਹੀਂ ਤੂੰ ਚਲਾ ਦੇ, ਤੈਨੂੰ ਦਵਾਵਾਂਗੇ ਕੰਮ।
ਵੀ ਤੈਨੂੰ ਕੰਮ ਦਵਾਂਗੇ।
ਹਾਂ, ਉਹ ਕਹਿੰਦੇ ਸਾਡੇ ਕੋਲ ਜ਼ੋਰ ਪੈ ਜਾਣਾ, ਤੈਨੂੰ ਦੇਵਾਂਗੇ ਕੰਮ।
ਠੀਕ ਆ।
ਇਸੇ ਕਰਕੇ ਆਪਾਂ ਫਿਰ ਲੈ ਲਿਆ। ਮੈਂ ਕਿਹਾ ਚੱਲ ਯਾਰ ਜਾਣ ਪਹਿਚਾਣ ਜੇ ਹੈਗੀ ਆ ਕੁਛ ਨਾ ਕੁਛ, ਚੱਲ 10-10 ਕਿੱਲੋ ਉਹਨਾਂ ਨੇ ਵਢਾ ਤੇ ਕੰਮ ਰੁੜ ਜਾਣਾ, ਸਾਡਾ ਰਸਤਾ ਬੰਦ ਹੋ ਜਾਣਾ ਫਿਰ।
ਹਾਂ, ਪਿੰਡੋਂ ਕਦੋਂ ਆਇਆ ਸੀ ਤੂੰ?
ਪਿੰਡੋਂ ਅੱਜ ਹੀ ਆਇਆ, ਮਸ਼ੀਨ ਤਾਂ ਕੱਲ੍ਹ ਚਲਾਤੀ ਸੀ ਆਪਾਂ।
ਕੱਲ ਚਲਾਤੀ।
ਮੈਂ ਕਿਹਾ ਚੱਲ
ਹੁਣ ਪਿੰਡ ਨੂੰ ਜਾਣਾ?
ਹਾਂ, ਵਗ ਜਾਊਂਗਾ ਅੱਜ,
ਚੱਲੀਏ ਸਾਡੇ ਨਾਲ ਹੀ ਵਗ ਚੱਲ ਫਿਰ।
ਨਾਲ ਵਗ ਚੱਲਦੇ ਆ ਫਿਰ, ਹੋਰ ਰੁਕ ਜਾਓ ਘੰਟਾ ਫਿਰ, ਹੋਰ ਘੰਟਾ ਹੋਰ ਰੁਕ ਜਾਓ, ਫਿਰ ਚੱਲਦੇ ਆ ਇਕੱਠੇ।
ਹੂੰ, ਘੰਟਾ ਖੜ ਜੇ ਨੇ ਆ, ਇਹ ਕੀ ਹੁੰਦਾਗਾ ਹੁਣ ਆਪਾਂ ਨੂੰ ਕਿਤੇ। ਠੀਕ ਆ ਜਿੰਦਰ, ਵਧਾਈਆਂ ਤੈਨੂੰ ਨਾਲੇ ਬਹੁਤ ਬਹੁਤ ਵਧਾਈਆਂ।
ਓਕੇ ਵੀਰੇ, ਓਕੇ, ਸਵਾ ਵਧਾਈਆਂ ਵੀਰੇ, ਤੈਨੂੰ ਵੀ ਸਵਾ ਵਧਾਈਆਂ।
ਹਾਂ ਧੰਨਵਾਦ ਤੇਰਾ ਸਮਾਂ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਕਮੈਂਟ।